ਇੱਥੋਂ ਦਰਿਆ ਨੇ ਰਾਣਾ ਜੀ ਨੇ ਸਾਡੇ ਨਾਲ, ਹੋਰ ਬਜ਼ੁਰਗ ਤੇ ਨੌਜਵਾਨ ਮਹਾਂਪੁਰਖ, ਸਾਰਾ ਹੀ ਪੰਜਾਬ ਹੈ। ਧੁੱਸੀ ਬੰਨ ਨੂੰ ਜੋ
ਸਾਹਮਣੇ ਘੁੰਮੇ ਵਾਲਾ ਪਿੰਡ ਸੀ ਬਾਈ।
ਤੇ ਹਾਂਜੀ ਪਾੜ ਪਿਆ ਹੈ, ਉਹਨੂੰ ਪੂਰਨ ਦੀ ਕੋਸ਼ਿਸ਼ ਕਰ ਰਹੇ ਨੇ। ਪੰਜਾਬ ਹੈ, ਬਾਬਾ ਜੀ ਨੇ ਪਹਿਲਾਂ ਵੀ ਕਿਹਾ ਸੀ ਕਿ ਇਹ ਚਮਕੌਰ ਦੀ ਗੜ੍ਹੀ ਦੇ ਵਿੱਚ ਸਵਾ ਸਵਾ ਲੱਖ ਨਾਲ ਇੱਕ ਇੱਕ ਲੜਾਉਣ ਵਾਲੀ ਫੌਜ ਹੈ, ਖਾਲਸਾ ਹੈ ਕਲਗੀਧਰ ਪਾਤਸ਼ਾਹ ਦਾ। ਇਹਨੂੰ ਹਰਾ ਤਾਂ ਨਹੀਂ ਸਕਦੀਆਂ ਸਰਕਾਰਾਂ ਨੂੰ। ਕਿਤੇ ਵਹਿਮ ਹੋਵੇ ਵੀ ਅਸੀਂ ਦਰਿਆਵਾਂ ਵਿੱਚ।
ਬਾਬਾ ਜੀ ਉਹਨਾਂ ਦੀ ਸੇਵਾ ਚੱਲਦੀ ਚਾਰ ਪੰਜ।
ਮਹਾਂਪੁਰਖੋ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵਾਹਿਗੁਰੂ।
ਕੀ ਕਹਿਣਾ ਚਾਹੁੰਦੇ ਜੀ, ਕੁਦਰਤ ਦੀ ਜਿਹੜੀ ਤਰਾਸਦੀ ਹੋਈ ਹੈ, ਇਹਦੇ ਬਾਰੇ ਕੁਝ ਦੋ ਸ਼ਬਦ?
ਇਹਦੇ ਕੁਦਰਤ ਦੇ ਵੱਸ ਹੈ ਜੀ, ਕਿਸੇ ਦੇ ਵੱਸ ਨਹੀਂ ਹੈਗਾ।
ਜੀ।
ਇਹ ਗੁਰੂ ਨਾਨਕ ਪਾਤਸ਼ਾਹ ਆਪ ਹੀ ਜਾਣਦੇ ਆ।
ਜੀ।
ਰਾਵੀ ਵਧਾ ਵੀ ਸਕਦੇ ਆ, ਰਾਵੀ ਘਟਾ ਵੀ ਸਕਦੇ ਆ।
ਜੀ। ਜੀ।
ਇਹ ਉਹਦੇ ਹੱਥ ਹੀ ਹੈ ਸਭ ਕੁਝ। ਬਾਕੀ ਆ ਵੇਖੋ ਸੰਗਤਾਂ ਡਈਆਂ, ਬੜੀ ਬੜੀ ਦੂਰੋਂ ਆਉਣ ਡਿਆ, ਟਰਾਲੇ ਭਰ ਭਰ ਕੇ ਸਿੰਘ ਲਿਆਉਣ ਡਏ ਆ।
ਜੀ। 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 ਜੀ।
ਕਾਰ ਸੇਵਾ ਗੁਰੂ ਕਾ ਬਾਗ ਬਾਬਾ ਸਤਨਾਮ ਸਿੰਘ ਜੀ ਸੇਵਾ ਕਰਾ ਰਹੇ ਆ।
ਜੀ। ਜੀ।
ਸੰਗਤਾਂ ਦੇ ਸੰਯੋਗ ਦੇ ਨਾਲ ਸੰਗਤਾਂ ਆਉਂਦੀਆਂ, ਸੇਵਾ ਕਰਨ ਡੀਆਂ। ਦਵਾ
ਇਹ ਕਿਸ਼ਤੀ 'ਚ ਬਾਈ ਉਹ ਸਮਾਨ ਦੇਣ ਜਾਂਦੇ ਬਾਬਾ ਜੀ ਇਹ ਇਹ ਕਿਸ਼ਤੀ।
ਇਹ ਕਿਸ਼ਤੀ ਅਗਲੇ ਬੰਨੇ ਤਾਂ ਲਾਈ ਆ ਵੀ ਜੇ ਬਾਈ ਚਾਂਸ ਕੋਈ ਮੁੰਡਾ ਗਾਂਹ ਤਿਲਕ ਜਾਵੇ ਤੇ ਉਹਨੂੰ ਦਵਾ ਦਵ ਫੜਨ ਵਾਸਤੇ, ਕਿਉਂਕਿ ਪਾਣੀ ਜ਼ਿਆਦਾ ਡੂੰਘਾ ਗਾੜੀ।
ਧੁੱਸੀ ਬੰਨ ਦੀ ਜੋ ਕਮਾਨ ਹੈ ਬਾਬਾ ਸਤਨਾਮ ਸਿੰਘ ਜੀ ਕਾਰ ਸੇਵਾ ਵਾਲੇ, ਉਹਨਾਂ ਦੇ ਨਾਲ ਇਲਾਕੇ ਦੇ ਨੌਜਵਾਨ ਵੀਰ, ਸੰਗਤਾਂ ਹੋਰ ਜਿੱਥੇ ਜਿੱਥੇ ਤੱਕ ਕਿਸੇ ਨੂੰ ਪਤਾ ਲੱਗਦਾ ਹੈ ਸਾਰੇ ਪਹੁੰਚ ਰਹੇ ਨੇ। ਤੁਹਾਨੂੰ ਤਸਵੀਰਾਂ ਦਿਖਾ ਰਿਹਾ ਸਾਹਮਣੇ ਕਸ਼ਤੀ ਤੇ ਐਨਡੀਆਰਐਫ ਵਾਲੇ ਇਹ ਸਾਡੇ ਵੀਰ ਜੀ ਜਾਲ ਬੰਨ੍ਹਣ ਦੀ ਕੋਸ਼ਿਸ਼ ਕਰ ਰਹੇ ਨੇ। ਇਹ ਕਹਿਰ ਭਰੀਆਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ ਧੁੱਸੀ ਬੰਨ ਤੋਂ। ਸਾਹਮਣੇ ਦੇਖੋ ਬਿਲਕੁਲ ਕਿੰਨੀ ਸੋਹਣੀ ਸਾਰੀ ਉਮਰਾਂ ਦੀ ਕਮਾਈ ਹੈ, ਕੋਠੀ ਬਿਲਕੁਲ ਵਿੱਚ ਖਤਮ ਹੋ ਚੁੱਕੀ ਹੈ। ਇੱਧਰ ਬਹੁਤ ਹੀ ਭਿਆਨਕ ਤਸਵੀਰਾਂ ਨੇ ਜਿਹੜੀਆਂ ਤੁਹਾਡੇ ਗੱਲ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਪਤਾ ਨਹੀਂ ਕਿਹਨੂੰ ਕਿਹਨੇ ਨਜ਼ਰ ਲਾ ਦਿੱਤੀ ਹੈ ਪੰਜਾਬ ਨੂੰ, ਸਾਡੇ ਨੂੰ। ਇਹ ਨੌਜਵਾਨ ਵੀਰ ਸਾਡੇ ਸਾਡੇ ਮੁਠੱਡਾ ਕਲਾਂ ਤੋਂ ਰਾਣਾ ਜੀ, ਸਾਡੇ ਸਿੰਘ ਸਾਹਿਬ ਬਾਬਾ ਜੀ, ਬਾਬਾ ਤੇਜਾ ਸਿੰਘ ਜੀ, ਮਹਾਂਪੁਰਸ਼ ਸਤਨਾਮ ਸਿੰਘ ਜੀ ਕਾਰ ਸੇਵਾ ਵਾਲੇ ਤੇ ਸਾਰਾ ਇਲਾਕਾ ਇਸ ਦੁੱਖ ਦੇ ਵਿੱਚ। ਇਸ ਬੰਨ ਤੇ ਪਏ ਪਾੜ ਨੂੰ ਦੇਖੋ, ਦੂਰ ਦੂਰ ਤੱਕ ਤਬਾਹੀ ਮਚਾ ਦਿੱਤੀ ਹੈ। ਉਹ ਦੇਖੋ ਸਾਹਮਣੇ ਕੋਠੀ ਦੀਆਂ ਮੈਂ ਤੁਹਾਨੂੰ ਤਸਵੀਰਾਂ ਦਿਖਾ ਦਿੰਦਾ ਜਿਹੜੀ ਵਿੱਚ ਤਬਾਹ ਹੋ ਚੁੱਕੀ ਹੈ। ਇੱਧਰ ਲਾਈਵ ਤਸਵੀਰਾਂ ਬੰਨ ਦੇ ਨਾਲ ਨਾਲ ਜਿੱਥੇ ਤੱਕ ਦੇਖੋ ਸਾਰੇ ਸਾਡੇ ਭਰਾ ਪਹੁੰਚੇ ਨੇ, ਪੂਰਨ ਦੀ ਕੋਸ਼ਿਸ਼ ਕਰ ਰਹੇ ਨੇ।
ਜੀ ਅਸੀਂ ਘੋਨੇ ਵਾਲਾ ਪਿੰਡ ਦੇ ਭਾਜੀ, ਘਣੀਆਂ ਪਿੰਡ ਦਾ ਬਿਲਕੁਲ ਲਿੰਕ ਟੁੱਟ ਗਿਆ ਨਾ। ਘਣੀਆਂ ਘਣੀਆਂ ਪਿੰਡੇ ਤੋਂ ਅੱਗੇ ਆ ਨਾ?
ਘਣੀਆਂ। ਹਾਂਜੀ।
ਹਾਂਜੀ, ਉੱਥੇ ਤਾਂ ਲਿੰਕ ਟੁੱਟਿਆ ਹੀ ਗਿਆ ਬਿਲਕੁਲ ਨਾ ਕਿ ਨਹੀਂ?
ਹਾਂ,
ਉੱਥੇ ਲੋਕ ਵੀ ਸਾਰੇ ਬਾਹਰ ਹੀ ਆ ਗਏ ਸਾਰੇ ਜੀ।